ਪਹਿਲਾਂ ਤੁਸੀਂ ਇੰਡੀਆ ਛੱਡ ਕੇ canada ਗਏ, ਉਦੋਂ ਤੁਸੀਂ ਇੰਡੀਆ ਛੱਡ ਕੇ ਜਦੋਂ ਜਾ ਰਹੇ ਸੀ, ਤੁਸੀਂ ਕੀ ਕਿਹਾ?
ਰਾਈਟ।
ਤੁਸੀਂ ਸਾਰੇ ਜਾਣੇ ਰਿਮਾਈਂਡ ਕਰੋ। ਇੰਡੀਆ 'ਚ ਕਰਪਸ਼ਨ, ਇੰਡੀਆ ਮਾੜਾ, ਇੰਡੀਆ ਪੋਲੂਸ਼ਨ, ਕੋਈ ਇੱਥੇ ਪ੍ਰੋਗਰੈਸ ਨਹੀਂ, ਕੋਈ ਇੱਥੇ ਰਿਸੋਰਸਸ ਹੈ ਨਹੀਂ, ਕੋਈ ਸਾਡਾ ਫਿਊਚਰ ਨਹੀਂ ਹੈਗਾ, ਕੋਈ ਸਾਡੇ ਬੱਚਿਆਂ ਦਾ ਫਿਊਚਰ ਨਹੀਂ, ਕੋਈ ਸੋਸ਼ਲ ਸਿਕਿਉਰਿਟੀ ਨਹੀਂ।
ਬਿਲਕੁਲ।
ਇਹ ਸ਼ਬਦ ਬੋਲੇ, ਇਹ ਕਹਿ ਕੇ ਤੁਸੀਂ ਮੂਵ ਹੋਏ।
ਇਹੀ ਕਹੇ, ਇਹੀ ਕਹੇ, ਬਿਲਕੁਲ ਬਿਲਕੁਲ।
ਹੁਣ ਤੁਸੀਂ ਸੇਮ ਗੱਲਾਂ ਉੱਥੇ ਬਾਰੇ ਬੋਲ ਰਹੇ ਹੋ। ਹੁਣ ਮੈਨੂੰ ਤੁਸੀਂ ਇਹ ਦੱਸੋ ਵੀ ਮੁਲਕ ਮਾੜਾ, ਕਿਤੇ ਇਹ ਤਾਂ ਨਹੀਂ ਤੁਸੀਂ ਮਾੜੇ ਹੋ ਵੀ ਜਿੱਥੇ ਵੀ ਜਾਂਦੇ ਹੋ ਗੰਦ ਪਾ ਦਿੰਦੇ ਹੋ? ਇਹ ਵਿਚਾਰ ਕਰਨੀ ਪਊਗੀ ਇਸ ਗੱਲ ਨੂੰ, ਹਨਾ?
ਰਾਈਟ।
ਜਿਹਨੇ ਕੁਝ ਕਰਨਾ ਨਾ ਭਾਜੀ, ਉਹਨੇ ਜੰਗਲ 'ਚ ਵੀ ਮੰਗਲ ਲਾ ਦੇਣੇ ਆ।
ਉਹਨੇ ਕਰ ਲੈਣਾ।
ਉਹਨੇ ਕੀਨੀਆ ਜਾ ਕੇ ਵੀ ਕੁਝ ਕਰ ਲਿਆ, ਉਹਨੇ ਦੁਬਈ ਜਾ ਕੇ ਵੀ ਵੱਡੇ ਵੱਡੇ ਹੋਟਲ ਖੜੇ ਕਰਤੇ, ਉਹਨੇ ਕਿਸੇ ਵੀ ਮੁਲਕ ਦੇ ਵਿੱਚ ਜਾ ਕੇ ਜਿੱਥੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ, ਨੈਰੋਬੀ ਵਰਗੇ ਜਿਹੜੇ ਸ਼ਹਿਰ ਨੇ ਸਾਊਥ ਅਫਰੀਕਾ ਦੇ ਜਾਂ ਕਿਤੇ ਹੋਰ, ਤੁਸੀਂ ਜਾ ਕੇ ਜਦੋਂ ਦੇਖੋਗੇ ਉੱਥੇ ਪੰਜਾਬੀਆਂ ਦੇ ਤਕੜੇ ਤਕੜੇ ਬਿਜ਼ਨਸ ਨੇ, ਉਹ ਵੀ ਕਰਕੇ। ਪਰ ਜਿਹਨੇ ਨਹੀਂ ਕੁਝ ਕਰਨਾ ਨਾ, ਉਹਨੇ ਹਰੇਕ ਥਾਂ ਜਾ ਕੇ ਰੋਣਾ ਹੀ ਆ ਭਾਜੀ।
ਉਹਨੇ ਕਿਤੇ ਵੀ ਨਹੀਂ ਕਰਨਾ।